ਤਲਵਾੜਾ ਦੀ ਐਸਡੀ ਫੁੱਟਵੇਅਰ ਤੇ ਮੌਜੂਦ ਹਾਂ। ਪਹਿਲੇ ਤਾਂ ਇਸ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰਦੇ ਜਾਓ, ਕਿਉਂਕਿ ਦੀਵਾਲੀ ਦਾ ਵੱਡਾ ਧਮਾਕਾ ਜਿਹੜਾ ਇਸ ਵੇਲੇ ਹੋਣ ਜਾ ਰਿਹਾ ਤਲਵਾੜਾ ਦੇ ਐਸਡੀ ਫੁੱਟਵੇਅਰ, ਯਾਨੀ ਕਿ ਸਮਥਿੰਗ ਡਿਫਰੈਂਟ। ਤਲਵਾੜਾ ਦੇ ਜਿਹੜੀ ਮੇਨ ਬਾਜ਼ਾਰ ਹੈ, ਉਹਦੇ ਬੈਕ ਸਾਈਡ ਜਿਹੜਾ ਮੇਨ ਰੋਡ ਨਿਕਲਦਾ, ਡੈਮ ਰੋਡ, ਬਿਲਕੁਲ ਕਮਲ ਕਿਡਸ ਸਕੂਲ ਦੇ ਨਾਲ ਜਿਹੜਾ ਇਹ ਸਟੋਰ ਤੇ ਜਿਹੜੀ ਸੇਲ ਲੱਗਣ ਜਾ ਰਹੀ ਹੈ ਦੀਵਾਲੀ ਤੇ, ਅ, ਤਿੰਨ ਦਿਨ ਦੀ ਜਿਹੜੀ ਸੇਲ ਲੱਗੇਗੀ, ਜਿਸ ਦੇ ਵਿੱਚ ਭਾਰੀ ਆਫਰ ਜਿਹੜੇ ਇਹ ਲੈ ਕੇ ਐਸਡੀ ਫੁੱਟਵੇਅਰ ਦੇ ਜਿਹੜੇ ਓਨਰ ਨੇ ਉਹ ਲੈ ਕੇ ਆਏ ਨੇ। ਮੈਂ ਤਸਵੀਰਾਂ ਦਿਖਾਵਾਂ, ਕਿੰਨਾ ਵਧੀਆ ਮਟੀਰੀਅਲ ਜਿਹੜਾ ਇਸ ਵੇਲੇ ਉਹ ਦਿਖਾ ਰਹੇ ਨੇ। ਪਹਿਲੇ ਬਲਵਿੰਦਰ ਜੀ, ਪਹਿਲਾਂ ਤਾਂ ਇਹ ਦੱਸੋ ਸੇਲ ਕਦੋਂ ਦੀ ਇਹ ਤੋਂ ਕਦੋਂ ਤੱਕ ਹੈਗੀ ਹੈ?
ਪਹਿਲਾਂ ਤਾਂ ਸਾਰੇ ਸਾਡਾ ਦਰਸ਼ਕ ਜਿੰਨੇ ਵੀ ਦੇਖਣ ਵਾਲੇ ਹੈਗੇ ਆ ਜੀ, ਸਾਰਿਆਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਇਹ ਸਾਡੀ ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਦੀਵਾਲੀ ਦੀ ਜੋ ਸੇਲ ਅਸੀਂ ਹਰ ਸਾਲ ਲਗਾਈ ਦੀ ਹੈ, ਇਸ ਸਾਲ ਵੀ ਲੱਗਣ ਜਾ ਰਹੀ ਹੈ ਤਿੰਨ ਚਾਰ ਦਿਨ ਦੇ ਲਈ। ਕੱਲ ਤੋਂ ਲੈ ਕੇ ਬਾਈ ਤਰੀਕ ਤੱਕ ਸੇਲ ਲੱਗੇਗੀ, ਅਠਾਰਾਂ ਤੋਂ ਲੈ ਕੇ। ਤੇ ਇਹਦੇ ਵਿੱਚ ਕੈਂਪਸ ਹੋ ਗਿਆ, ਜੋ ਅਸੀਂ ਰੂਟੀਨ ਦੇ ਵਿੱਚ ਆਈਟਮਾਂ ਵੇਚਦੇ ਆਂ ਉਹ ਭਾਰੀ ਛੂਟ ਤੇ ਦਵਾਂਗੇ। ਕੈਂਪਸ ਦਾ ਪੰਦਰਾਂ ਸੌ ਵਾਲਾ ਸ਼ੂਜ਼ ਛੇ ਸੌ ਰੁਪਏ ਦੇ ਵਿੱਚ, ਫਲੈਟ ਛੇ ਸੌ ਰੁਪਏ ਕੈਂਪਸ, ਚਾਹੇ ਕੋਈ ਪੰਦਰਾਂ ਸੌ ਵਾਲਾ ਜੋੜਾ ਹੈਗਾ ਹੈ।
ਭਾਈ ਸੱਚੀ ਭਾਈ ਛੇ ਸੌ ਰੁਪਏ ਦੇ ਵਿੱਚ ਹੈ?
ਛੇ ਸੌ ਰੁਪਏ ਦੇ ਵਿੱਚ ਸਰ, ਆਹ ਦੇਖੋ ਜੀ। ਨਹੀਂ ਨਹੀਂ ਸਰ, ਆਹ ਦੇਖੋ ਜੀ।
ਵਿੱਚ ਦੋ ਪੰਦਰਾਂ ਸੌ।
ਆਹ ਦੇਖੋ ਜੀ, ਦੋ ਹਜ਼ਾਰ ਐਮ ਆਰ ਪੀ ਦਾ ਜੋੜਾ ਛੇ ਸੌ ਰੁਪਏ ਦੇ ਵਿੱਚ ਜੀ। ਆਹ ਦੇਖੋ ਸਰ।
ਇਹ ਪੂਰਾ ਓਰੀਜਨਲ ਹੈ?
ਆਹ ਦੇਖੋ ਸਰ, ਪੰਦਰਾਂ ਸੌ ਐਮ ਆਰ, ਸੌ ਪਰਸੈਂਟ ਓਰੀਜਨਲ ਹੋਏਗਾ ਜੀ। ਓਰੀਜਨਲ ਨੂੰ ਡੁਪਲੀਕੇਟ ਸਾਬਤ ਕਰਨ ਵਾਲੇ ਨੂੰ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ ਜੀ।
ਜੀ, ਤੇ ਇਹ ਇਹਦੇ ਵਿੱਚ ਇਕੱਲਾ ਕੈਂਪਸ ਹੈ, ਹੋਰ ਵੀ ਇਸ ਤੋਂ ਇਲਾਵਾ ਜਿਹੜੀ
ਕੈਂਪਸ ਤੋਂ ਇਲਾਵਾ ਸਾਡੇ ਕੋਲ ਕੱਲ ਵੈਸਟ ਕੋਡ ਕੰਪਨੀ ਦਾ ਹੋਰ ਵੀ ਬਹੁਤ ਆਈਟਮਾਂ ਸੇਲ ਦੇ ਵਿੱਚ ਲੱਗਣਗੀਆਂ ਜੀ। ਆਹ ਦੇਖੋ, ਵਿਦਆਊਟ ਲੇਸਿਸ ਮੁਕੇਸ਼ਨ ਕੈਂਪਸ ਦੀ, ਮੇਨ ਆਰਟੀਕਲ ਕੈਂਪਸ ਦਾ ਛੇ ਸੌ ਰੁਪਏ ਰੇਂਜ ਦੇ ਵਿੱਚ ਜੀ।
ਆ ਦਰਸ਼ਕੋ ਦੇਖੋ ਜੀ, ਜਿਹੜਾ ਇਸ ਵੇਲੇ ਜਿਹੜੀ ਸੇਲ ਲੱਗੀ ਹੋਈ ਹੈ ਛੇ ਛੇ ਸੌ ਰੁਪਏ ਦੇ ਵਿੱਚ।
ਆਹ ਦੇਖੋ ਜੀ।
ਦਾ ਜਿਹੜਾ ਜੋੜਾ ਲਗਾਤਾ, ਜੋ ਕਿ ਮਾਰਕੀਟ ਦੇ ਵਿੱਚ ਅਠਾਰਾਂ ਸੌ ਨੜਿੰਨਵੇਂ ਰੇਟ,
ਆਹ ਦੇਖੋ। ਕੈਂਪਸ ਦਾ ਅਠਾਰਾਂ ਨੜਿੰਨਵੇਂ, ਦਸ ਪਰਸੈਂਟ ਲੈਸ ਤੇ ਵਿਕਣ ਵਾਲੀ ਆਈਟਮ।
ਅਠਾਰਾਂ ਸੌ ਨੜਿੰਨਵੇਂ ਦੀ ਜਿਹੜੀ ਐਮ ਆਰ ਪੀ ਹੈ, ਬਿਲਕੁਲ ਓਰੀਜਨਲ ਹੈ।
ਮਿਨੀਮਮ ਸੱਠ ਪਰਸੈਂਟ ਪੈਂਹਠ ਪਰਸੈਂਟ ਦੇ ਲਾਗੇ ਇਹ ਸੌਦਾ ਵਿਕ ਰਿਹਾ ਜੀ ਛੇ ਸੌ ਰੁਪਏ ਦੇ ਵਿੱਚ।
ਸੋ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ, ਜਿਹੜਾ ਇਹਨਾਂ ਨੇ ਕਿਹਾ ਵੀ ਹੈ ਕਿ ਇਨਾਮ ਦੇਵਾਂਗੇ ਜੇਕਰ ਕੋਈ ਸਾਬਿਤ ਕਰੇਗਾ ਡੁਪਲੀਕੇਟ।
ਉੱਨੀ ਸੌ ਐਮ ਆਰ ਪੀ ਦਾ ਜੋੜਾ ਜੀ।
ਓਰੀਜਨਲ ਜਿਹੜਾ ਕੈਂਪਸ ਦਾ ਜਿਹੜਾ ਬੂਟ ਹੈਗਾ ਹੈ।
ਆਹ ਦੇਖੋ ਜੀ।
ਸੋ ਤੁਸੀਂ ਦੇਖੋ,
ਸਕੈਨ ਹੋਏਗਾ ਬਕਾਇਦਾ, ਉੱਨੀ ਸੌ ਐਮ ਆਰ ਪੀ ਦਾ ਜੋੜਾ ਜੀ, ਛੇ ਸੌ ਰੁਪਏ ਦਾ ਜੀ।
ਲੱਗੀ ਹੋਈ ਹੈ ਸਾਰੇ। ਔਰ ਕੈਂਪਸ ਜਿਹੜਾ ਬ੍ਰਾਂਡ ਆ ਬਹੁਤ ਵੱਡਾ ਜਿਹੜਾ ਇੰਡੀਆ ਦੇ ਵਿੱਚ।
ਆਹ ਦੇਖੋ, ਟਿਊਬ ਸੋਲ ਦੇ ਵਿੱਚ ਸੋਲਾਂ ਸੌ ਐਮ ਆਰ ਪੀ ਦਾ ਜੋੜਾ ਛੇ ਸੌ ਰੁਪਏ ਦੇ ਵਿੱਚ ਜੀ।
ਸੋ ਅੰਦਰ ਵੀ ਦਿਖਾਉਂਦੇ ਆ ਤੁਹਾਨੂੰ, ਅੰਦਰ ਵੀ ਇਹਨਾਂ ਦੀ ਦੁਕਾਨ ਹੈ, ਕਿਉਂਕਿ ਸੇਲ ਇਹਨਾਂ ਨੇ ਕੱਲ ਲਗਾਣੀ ਹੈ, ਤਾਂ ਕੱਲ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤੁਹਾਨੂੰ ਅੰਦਰ ਦਾ
ਆਹ ਦੇਖੋ ਜੀ, ਇਦਾਂ ਦੀਆਂ ਆਈਟਮਾਂ ਇੰਪੋਰਟਡ ਦੇ ਵਿੱਚ ਤੇਰਾਂ ਸੌ ਚੌਦਾਂ ਸੌ ਮਾਰਕੀਟ ਦੇ ਵਿੱਚ ਵਿਕਣ ਵਾਲੀਆਂ ਆਈਟਮਾਂ ਛੇ ਸੌ ਰੁਪਏ ਦੇ ਵਿੱਚ ਜੀ। ਸਟਾਕ ਕਲੀਅਰੈਂਸ ਸੇਲ ਹੁੰਦੀ ਹੈ ਸਾਡੀ ਹਰ ਸਾਲ ਇਹ, ਤੇ ਇਹਦੇ ਵਿੱਚ ਅਸੀਂ ਤਿੰਨ ਤੋਂ ਚਾਰ ਦਿਨ ਆਪਣੇ ਗਾਹਕਾਂ ਨੂੰ ਜੋ ਸਾਡੇ ਕੋਲ ਰੂਟੀਨ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਇੱਕ ਭਾਰੀ ਆਫਰ ਦੇਈਦੀ ਹੈ ਕਿ ਉਹ ਸਾਡੇ ਨਾਲ ਵੱਧ ਤੋਂ ਵੱਧ ਜੁੜਨ ਤੇ ਸਾਡੀ ਆਫਰਾਂ ਦਾ ਫਾਇਦਾ ਲੈਣ ਜੀ। ਬਾਕੀ ਇਹਦੇ ਨਾਲ
ਤੁਸੀਂ ਇਹ ਦੱਸੀ ਇਹ ਗੱਲ ਹੈ ਕਿ ਸ਼ੂਜ਼ ਦੀ ਸੇਲ ਆਈ ਹੈ, ਕਿਉਂਕਿ ਵੈਸੇ ਹੀ ਮਾਰਕੀਟ 'ਚ ਅੱਜ ਕੱਲ੍ਹ ਪੰਦਰਾਂ ਸੋਲਾਂ ਸੌ ਤੋਂ ਥੱਲੇ ਤਾਂ ਕੋਈ ਬੂਟ ਨਹੀਂ ਹੈਗਾ, ਖਾਸ ਕਰਕੇ ਕੈਂਪਸ ਦਾ ਜਿਹੜਾ ਹੈ ਨਾ ਅਠਾਰਾਂ ਉੱਨੀ ਸੌ ਰੁਪਏ ਦੀ ਐਮ ਆਰ ਪੀ ਹੈ।
ਬਿਲਕੁਲ ਬਿਲਕੁਲ ਸਰ।
ਮੈਨੂੰ ਲੱਗਦਾ ਦਸ ਕੁ ਪਰਸੈਂਟ ਉਹਦੇ ਲੈਸ,
ਦਸ ਬਾਰਾਂ ਪਰਸੈਂਟ ਕੋਈ ਵੱਧ ਤੋਂ ਵੱਧ ਦੇ ਦੇਗਾ ਜੀ।
ਤੁਸੀਂ ਆ ਜਿਹੜਾ ਇੰਪੋਰਟਡ ਮਟੀਰੀਅਲ ਹੈ, ਇਹ ਵੀ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਪੰਦਰਾਂ ਚੌਦਾਂ ਪੰਦਰਾਂ ਸੌ ਥੱਲੇ
ਚੌਦਾਂ ਪੰਦਰਾਂ ਸੌ ਤੋਂ ਥੱਲੇ ਸਰ ਕੋਈ ਵੀ ਨਹੀਂ ਦਿੰਦਾ ਜੀ, ਛੇ ਸੌ ਰੁਪਏ ਨੂੰ ਲਾਇਆ ਹੋਇਆ। ਇਹਦੇ ਨਾਲ ਨਾਲ ਇੱਕ ਆਹ ਦੇਖੋ, ਨਾਈਕੀ ਨੂਈਕੀ ਦੇ ਇੰਡੀਅਨ ਆਈਟਮਾਂ ਆਹ ਦੇਖੋ, ਛੇ ਸੌ ਰੁਪਏ ਰੇਂਜ ਦੇ ਵਿੱਚ ਸਰ, ਛੇ ਸੌ ਰੁਪਏ ਰੇਂਜ ਦੇ ਵਿੱਚ।
ਆ ਸ਼ੂਜ਼ ਦਿਖਾਵਾਂਗੇ ਤੁਹਾਨੂੰ।
ਇਹ ਬਾਈ ਤਰੀਕ ਤੋਂ ਬਾਅਦ ਇਹੀ ਆਈਟਮਾਂ ਬਾਰਾਂ ਸੌ ਤੇਰਾਂ ਸੌ ਰੁਪਏ ਸੇਲ ਹੋਣਗੀਆਂ ਜੀ।
ਅੱਛਾ, ਜਿਹੜਾ ਇਹ ਇੰਡੀਅਨ ਪ੍ਰੋਡਕਸ਼ਨ ਹੈ ਜੀ।
ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ।
ਆ ਦੇਖੋ ਜੀ, ਛੇ ਸੌ ਛੇ ਸੌ ਰੁਪਏ ਦੇ ਵਿੱਚ ਜਿਹੜਾ ਨਾਈਕੀ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਇੰਡੀਅਨ, ਜਿਹੜਾ ਮਾਰਕੀਟ ਦੇ ਵਿੱਚ ਤੁਹਾਨੂੰ ਤੇਰਾਂ ਪੰਦਰਾਂ ਸੌ
ਇਹ ਅਸੀਂ ਆਪਣਾ ਮਾਲ ਤਿਆਰ ਕਰਵਾਈਦਾ ਸਰ। ਆਹ ਦੇਖੋ, ਕਲਰ ਦੇਖੋ ਸਰ। ਇਹ ਸਰ ਬਾਈ ਤਰੀਕ ਨੂੰ ਇਹ ਵਾਲਾ ਸ਼ੂਜ਼ ਬਾਰਾਂ ਸੌ ਰੁਪਏ ਸੇਲ ਹੋਣਾ ਹੈ ਦੁਬਾਰਾ ਜੀ।
ਜੀ।
ਅਸੀਂ ਵੀ ਬਾਰਾਂ ਸੌ ਹੀ ਸੇਲ ਕਰੀਦਾ ਹੈ, ਪਰ ਦੀਵਾਲੀ ਕਰਕੇ ਇਹ ਸ਼ੂਜ਼ ਜਿਹੜਾ ਛੇ ਸੌ ਰੁਪਏ ਸੇਲ ਕਰ ਰਹੇ ਹਾਂ ਜੀ। ਗਾਹਕਾਂ ਨੂੰ ਵਧੀਆ ਆਫਰ ਦੇ ਰਹੇ ਹਾਂ ਜੀ। ਵੱਧ ਤੋਂ ਵੱਧ ਗਾਹਕ ਸਾਡੇ ਕੋਲ ਆਓ ਜੀ ਤੇ ਭਾਰੀ ਆਫਰਾਂ ਦਾ ਫਾਇਦਾ ਲਵੋ ਜੀ।
ਆ ਦੇਖੋ ਜੀ, ਤਸਵੀਰਾਂ ਵੀ ਤੁਸੀਂ ਦੇਖੋ, ਸਾਰਾ ਮਟੀਰੀਅਲ ਇਹਨਾਂ ਤੋਂ ਮਿਲੇਗਾ।
ਹੋਰ ਵੀ ਬਹੁਤ ਆਈਟਮਾਂ ਕੱਲ ਆਣਗੀਆਂ ਸਰ।
ਆ ਸਾਰੇ ਪਾਸੇ ਮਟੀਰੀਅਲ ਮਟੀਰੀਅਲ ਆ, ਬਾਕੀ ਇਹਨਾਂ ਨੇ ਗੋਦਾਮ ਦੇ ਵਿੱਚ ਰੱਖਿਆ ਹੋਇਆ। ਕੱਲ ਹੋਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਦਾ ਮਟੀਰੀਅਲ ਇਹਨਾਂ ਤੋਂ ਹੋਰ ਹੈਗਾ, ਕਿਉਂਕਿ ਜਿਹੜੀ ਸੇਲ ਇਹਨਾਂ ਨੇ ਕੱਲ ਇੱਥੇ ਲਗਾਣੀ ਹੈ। ਸ਼ੂਜ਼ ਦੇਖੋ ਤੁਸੀਂ ਕਿੰਨੇ ਸੋਹਣੇ ਸੋਹਣੇ ਜਿਹੜੇ ਸ਼ੂਜ਼ ਆ, ਲੈਦਰ ਦੇ ਹੈਗੇ ਆ, ਚੈਲਸੀ ਹੈਗੀ ਆ ਇਹਦੇ ਵਿੱਚ, ਜਿਹੜੇ ਲੋਫਰ ਹੈਗੇ ਆ, ਹੋਰ ਕਈ ਤਰ੍ਹਾਂ ਦੇ ਜਿਹੜੇ ਸ਼ੂਜ਼ ਹੈਗੇ ਆ। ਤੁਸੀਂ ਇਹ ਦੇਖੋ, ਆ ਸਾਰਾ ਕੈਂਪਸ ਦਾ ਆ ਸਾਹਮਣੇ ਦੇਖੋ ਤੁਸੀਂ, ਸਾਰੇ ਤਰ੍ਹਾਂ ਦੇ ਜਿਹੜਾ ਮਟੀਰੀਅਲ ਹੈਗਾ।
ਇਹ ਦੇਖੋ ਸਰ, ਛੇ ਸੌ ਜੀ ਇੰਪੋਰਟਡ।
ਆਹ ਦੇਖੋ ਤੁਸੀਂ, ਆ ਦੇਖੋ ਜੀ, ਛੇ ਸੌ ਰੁਪਏ ਦਾ ਸ਼ੂਜ਼ ਹੈ। ਛੇ ਸੌ ਰੁਪਏ ਦੀ ਅੱਜ ਕੱਲ੍ਹ ਚੱਪਲ ਨਹੀਂ ਆਉਂਦੀ, ਛੇ ਸੌ ਰੁਪਏ ਦਾ ਜਿਹੜਾ ਸ਼ੂਜ਼ ਦੇ ਰਹੇ ਨੇ
ਇਹ ਸਰ ਮਾਰਕੀਟ ਦੇ ਵਿੱਚ ਬਾਰਾਂ ਸੌ ਤੇਰਾਂ ਸੌ ਰੁਪਏ ਸੇਲ ਹੁੰਦਾ ਹੈ ਜੀ, ਛੇ ਸੌ ਰੁਪਏ ਸਰ, ਛੇ ਸੌ ਰੁਪਏ ਜੀ।
ਜੀ। ਤੇ ਹਰ ਇੱਕ ਜਿਹੜੇ ਜੋੜੇ ਬਾਅਦ ਸੇਲ ਦੇ ਵਿੱਚ ਲਾਓਗੇ
ਬਾਕੀ ਕੋਈ ਇਸ ਆਈਟਮ ਦੇ ਵਿੱਚ ਆਪਣੇ ਕੋਲ ਵੀਹ ਤੋਂ ਪੱਚੀ ਜੋੜੀਆਂ ਪਈਆਂ ਹੋਈਆਂ ਜੀ। ਕੋਈ ਤੁਹਾਡੀ ਵੀਡੀਓ ਦੇਖ ਕੇ ਆਏਗਾ ਇਸ ਆਈਟਮ ਕਰਕੇ ਤੇ ਆਪਾਂ ਇਹਨੂੰ ਪੰਜ ਸੌ ਰੁਪਏ ਦਵਾਂਗੇ ਜੀ।
ਜੀ, ਜਿਹੜਾ ਮਤਲਬ ਕਿ ਸੌ ਰੁਪਏ ਸਿੱਧਾ ਲੈਸ ਕਰਤਾ ਤੁਸੀਂ।
ਹੋਰ ਤੁਹਾਡੀ ਵੀਡੀਓ ਦੇਖਣ ਵਾਲੇ ਨੂੰ, ਸ਼ੇਅਰ ਕਰਨ ਵਾਲੇ ਨੂੰ,
ਤਾਂ ਜਿਹੜਾ The Prime Today ਦਾ ਦੱਸ ਕੇ ਆਏਗਾ ਉਹਨੂੰ ਤੁਸੀਂ
ਉਹਨੂੰ ਆਪਾਂ ਹੋਰ ਐਕਸਟਰਾ ਲੈਸ ਦਵਾਂਗੇ ਜੀ ਕੁਝ ਆਈਟਮਾਂ ਤੇ।
ਜੀ
ਜੋ ਆਈਟਮਾਂ ਸਾਡੇ ਕੋਲ ਸਟਾਕ ਦੇ ਵਿੱਚ ਜ਼ਿਆਦਾ ਹੈਗੀਆਂ, ਉਹਨਾਂ ਤੇ ਪੰਜਾਹ ਰੁਪਏ ਸੌ ਰੁਪਏ ਲੈਸ ਐਕਸਟਰਾ ਦਵਾਂਗੇ ਜੋ ਤੁਹਾਡਾ ਚੈਨਲ ਦੇਖ ਕੇ ਆਏਗਾ।
ਜਿਹੜਾ ਸੇਲ ਤੋਂ ਜਿੱਦਾਂ ਤੁਸੀਂ ਰੂਟੀਨ ਦੇ ਵਿੱਚ ਹੈਗੇ ਉਹਨਾਂ ਤੇ ਵੀ ਕੁਝ ਲੈਸ
ਉਹਦੇ ਵਿੱਚ ਵੀ ਸਰ ਦਵਾਂਗੇ ਜੀ। ਕੈਂਪਸ ਦੇ ਵਿੱਚ, ਕੈਂਪਸ ਤਾਂ ਚਲੋ ਅਸੀਂ ਲੈਸ ਤੇ ਲਾਇਆ ਹੋਇਆ, ਉਹਦੇ ਵਿੱਚ ਜੋ ਵੀ ਸਾਡੇ ਕੋਲ ਸਟਾਕ ਜੋ ਨਿਆ ਵੀ ਆਇਆ ਹੈ ਉਹਦੇ ਤੇ ਵੀ ਵਧੀਆ ਲੈਸ ਦਵਾਂਗੇ ਸਰ। ਜਿੱਦਾਂ ਸਾਡੇ ਕੋਲ ਅੱਜ ਕੱਲ੍ਹ ਫਸਟ ਕਾਪੀ ਬਹੁਤ ਚੱਲਦੀ ਹੈਗੀ ਹੈ ਜੀ। ਆਹ ਦੇਖੋ ਸਰ, ਇਹ ਸਰ ਇਹ ਚੌਵੀ ਪੱਚੀ ਸੌ ਰੇਂਜ ਦੀ ਆਈਟਮ ਹੁੰਦੀ ਹੈ ਸਰ।
ਜੀ ਜੀ।
ਇਹ ਸਰ ਫਲੈਟ ਸਤਾਰਾਂ ਸੌ ਰੁਪਏ ਦਵਾਂਗੇ ਜੀ
ਅੱਛਾ, ਸਿੱਧਾ ਮਤਲਬ ਕਿ ਜਿਹੜਾ ਸਤਾਰਾਂ ਸੌ ਰੁਪਏ ਕਰਤਾ ਬਾਈ ਤਰੀਕ ਤੱਕ।
ਸਰ, ਦੀਵਾਲੀ ਕਰਕੇ ਬਾਈ ਤਰੀਕ ਤੱਕ। ਹਾਂਜੀ ਹਾਂਜੀ ਸਰ, ਵਧੀਆ ਲੈਸ ਕਰਕੇ ਦਵਾਂਗੇ ਸਰ।
ਜੇਕਰ ਜੇਕਰ ਬਾਈ ਤਰੀਕ ਤੋਂ ਬਾਅਦ ਤੁਹਾਡਾ ਰੂਟੀਨ ਦੇ ਵਿੱਚ ਕੋਈ ਸੇਲ ਬੰਦ ਹੋ ਜਾਣੀ, ਉਸ ਤੋਂ ਬਾਅਦ ਵੀ ਕੋਈ ਰਹੇਗੀ, ਜਿੱਦਾਂ ਕੋਈ ਸਾਡਾ ਚੈਨਲ ਦੇਖ ਕੇ ਆਏਗਾ ਉਹਨੂੰ ਥੋੜਾ ਬਹੁਤ।
ਨਹੀਂ ਨਹੀਂ ਸਰ, ਉਹਨੂੰ ਤਾਂ ਸਰ ਰੂਟੀਨ 'ਚ ਲੈਸ ਦਵਾਂਗੇ। ਜੋ ਤੁਹਾਡਾ ਚੈਨਲ ਦੇਖ ਕੇ ਆਏਗਾ ਜੀ, ਉਹਨੂੰ ਰੂਟੀਨ ਦੇ ਵਿੱਚ ਐਕਸਟਰਾ ਲੈਸ ਦਿੱਤੀ ਜਾਏਗੀ।
ਇਹ ਤੋਂ ਇਲਾਵਾ ਕੋਈ ਲੈਦਰ ਦੇ ਵਿੱਚ ਆਈਟਮ ਜਿਹੜੀ ਤੁਹਾਡੇ ਤੋਂ ਹੋਣ ਜਿਹੜੀਆਂ ਉਹਦਾ ਤੁਹਾਡੀ
ਲੈਦਰ 'ਚ ਸਰ ਕੱਲ ਕੱਲ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਜੀ ਲੈਦਰ ਦੀਆਂ। ਲੈਦਰ ਦੀਆਂ ਬਹੁਤ ਆਈਟਮਾਂ ਹੈਗੀਆਂ। ਲੋਫਰ ਤਿੰਨ ਸੌ ਚਾਰ ਸੌ ਦੇ ਵਿੱਚ ਆਪਾਂ ਤਿੰਨ ਚਾਰ ਦਿਨ ਲਈ ਲਗਾਣੀ ਹੈ। ਵੱਧ ਤੋਂ ਵੱਧ ਗਾਹਕ ਸਾਡੇ ਕੋਲ ਆਓ ਜੀ।
ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ ਜਿਹੜੀਆਂ ਇਹਨਾਂ ਦੇ ਸ਼ੂਜ਼ ਦੀਆਂ, ਕਿਉਂਕਿ ਸਾਰੇ ਸੇਲ ਜਿਹੜੇ ਲੱਗਣਾ ਉਹ ਸੇਲ ਦੇ ਜਿਹੜੇ ਕੱਲ ਲਗਾਏ ਜਾਣਗੇ, ਉਹ ਵੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾਂਗੇ। ਪਰ ਕੱਲ ਤੋਂ ਜਿਹੜੀਆਂ ਇਹ ਛੇ ਸੇਲ ਜਿਹੜੀ ਸ਼ੁਰੂ ਹੋ ਜਾਏਗੀ, ਛੇ ਸੌ ਰੁਪਏ ਦੇ ਵਿੱਚ ਜਿਹੜੀ ਇਹਨਾਂ ਨੇ ਕਿ ਜੋੜੀ ਜਿਹੜੀ ਦੱਸੀ ਹੈ, ਕੋਈ ਸਾਡੀ ਵੀਡੀਓ ਦੇਖ ਕੇ ਆਏਗਾ ਤੁਹਾਨੂੰ ਹਜ਼ਾਰ ਰੁਪਏ ਦੀਆਂ ਇਹਨਾਂ ਨੇ ਕਿਹਾ ਕਿ ਦੋ ਦੇ ਦੇਵਾਂਗੇ, ਜਿਹੜੀ ਵੀਡੀਓ ਤੁਹਾਡੀ ਦੇਖ ਕੇ ਆਏਗਾ ਔਰ ਜਿਹੜਾ ਪ੍ਰਾਈਮ ਟੂਡੇ ਦਾ ਨਾਮ ਲੈ ਕੇ ਇਹਨਾਂ ਤੋਂ ਦੱਸੇਗਾ ਵੀਡੀਓ ਤੋਂ।
ਚਾਰ ਸੌ, ਪੰਜ ਸੌ, ਛੇ ਸੌ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ, ਕੱਲ ਸੇਲ ਲੱਗਣੀ ਹੈ, ਕੱਲ ਤੋਂ ਕਿੰਨੀ ਤਰੀਕ ਦੱਸ ਦਿਓ ਦੁਬਾਰਾ ਫਿਰ ਤੋਂ।
ਸਰ, ਕੱਲ ਤੋਂ ਲੈ ਕੇ ਜੀ ਬਾਈ ਤਰੀਕ ਤੱਕ ਸੇਲ ਲੱਗੇਗੀ ਜੀ।
ਕਿੰਨੀ ਤਰੀਕ ਤੋਂ ਲੈ ਕੇ ਕੱਲ?
ਕੱਲ ਅਠਾਰਾਂ ਤਰੀਕ ਤੋਂ ਲੈ ਕੇ ਜੀ ਬਾਈ ਤਰੀਕ ਤੱਕ ਸੇਲ ਲੱਗੇਗੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚਾਰ ਦਿਨ ਦੇ ਲਈ ਸੇਲ ਲੱਗੇਗੀ ਜੀ ਤੇ ਬਾਈ ਤਰੀਕ ਨੂੰ ਸੇਲ ਸਾਡੀ ਖਤਮ ਹੋ ਜਾਂਦੀ ਹੈ, ਮਾਲ ਤਕਰੀਬਨ ਸਾਡਾ ਕਲੀਅਰ ਹੋ ਜਾਂਦਾ ਹੈ ਜੀ। ਤੇ ਬਸ ਵੱਧ ਤੋਂ ਵੱਧ ਇਹੀ ਹੈ ਗਾਹਕਾਂ ਨੂੰ ਜੀ, ਦੀਵਾਲੀ ਦੇ ਨਾਲ ਨਾਲ ਦੀਵਾਲੀ ਦੀਆਂ ਇੱਕ ਤਾਂ ਬਹੁਤ ਬਹੁਤ ਮੁਬਾਰਕਾਂ, ਦੂਸਰਾ ਦੀਵਾਲੀ ਦੇ ਨਾਲ ਨਾਲ ਜੋ ਅਸੀਂ ਆਫਰ ਦਿੰਨੇ ਆ ਉਹਨਾਂ ਦਾ ਫਾਇਦਾ ਲਵੋ ਤੇ ਸਾਡੀ ਦੁਕਾਨ ਤੇ ਵਿਜ਼ਿਟ ਕਰੋ।
ਟਾਈਮਿੰਗ ਹੀ ਦੱਸ ਦਿਓ ਨਾਲ ਕਿੰਨੀ ਟਾਈਮ?
ਟਾਈਮਿੰਗ ਸਰ ਸਵੇਰੇ ਨੌਂ ਵਜੇ ਤੋਂ ਲੈ ਕੇ ਰਾਤ ਦੇ ਅੱਠ ਸਾਢੇ ਅੱਠ ਵਜੇ ਤੱਕ ਓਪਨ ਹੁੰਦੀ ਹੈ ਸਰ।
ਅੱਠ ਸਾਢੇ ਅੱਠ ਵਜੇ ਤੱਕ ਓਪਨ ਜਿਹੜੀ ਸੇਲ ਲੱਗੇਗੀ।
ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ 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 ਸਰ।
ਜੀ, ਤੇ ਕੋਈ ਜੇਕਰ ਤੁਹਾਡੇ ਤੋਂ ਵੈਸੇ ਇੱਕ ਮੈਂ ਕਰਾਂਗਾ, ਆਨਲਾਈਨ ਦਾ ਅੱਜਕੱਲ ਟਾਈਮ ਹੈਗਾ, ਜੇਕਰ ਕੋਈ ਪ- ਤੁਹਾਡੇ ਤੋਂ ਸੇਲ ਤੋਂ ਇਲਾਵਾ ਤੁਹਾਡੇ ਤੋਂ ਕੋਈ ਸ਼ੂਜ਼ ਮੰਗਾਉਣਾ ਚਾਹਵੇ ਤਾਂ ਫਿਰ ਕਿਸ ਤਰ੍ਹਾਂ?
ਬਿਲਕੁਲ ਸਰ, ਜੋ ਵੀ ਕੋਈ ਫੋਟੋ ਦਿਖਾਏਗਾ ਉਹ ਆਈਟਮ ਆਪਾਂ ਮੰਗਵਾ ਦਈਦੀ ਸਰ।
ਤੁਹਾਡਾ ਆਪਣਾ ਕੋਈ ਪੇਜ ਵਗੈਰਾ ਹੈਗਾ? ਜ-
ਸਰ ਹਾਂਜੀ ਜੀ, ਪੇਜ ਬਣਿਆ ਹੋਇਆ, ਉਹ ਤੁਸੀਂ ਥੱਲੇ ਮੈਂਸ਼ਨ ਕਰ ਦਿਓ, ਮੈਂ ਤੁਹਾਨੂੰ ਦੇ ਦੂੰਗਾ।
ਜੀ, ਸੋ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ, ਸੇਲ ਕੱਲ ਲੱਗੇਗੀ, ਮ- ਸਮਾਨ ਜਿਹੜਾ ਇਹਨਾਂ ਵੱਲੋਂ ਜਿਹੜਾ ਨਵਾਂ ਸ਼ੂਜ਼ ਜਿਹੜੇ ਖੋਲੇ ਜਾ ਰਹੇ ਨੇ। ਸੋ ਤੁਹਾਨੂੰ ਕੱਲ ਤੋਂ ਕੱਲ ਜਿਹੜਾ ਜਲਦ ਤੋਂ ਜਲਦ ਜਿਹੜਾ ਕੱਲ ਆ ਕੇ ਇੱਥੇ ਜਿਹੜਾ ਤੁਸੀਂ ਇਸ ਸੇਲ ਦਾ ਜਿਹੜਾ ਫਾਇਦਾ ਜਾਂ ਜ਼ਰੂਰ ਉਠਾਓ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਵੇਲੇ ਇਹ ਪੂਰੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਵੱਲੋਂ, ਜਿਹੜਾ ਆਪਣਾ ਇਹ ਨ- ਇਹ ਨਵੇਂ ਤੋਂ ਨਵੇਂ ਜਿਹੜੇ ਜੋੜੇ ਜਿਹੜੇ ਖੋਲੇ ਜਾ ਰਹੇ ਨੇ, ਕੱਲ ਜਿਹੜੀ ਸੇਲ ਲਗਾਈ ਜਾਏਗੀ, ਬਾਹਰ ਵੀ ਤੁਸੀਂ ਦੇਖ ਸਕਦੇ ਹੋ ਔਰ ਬਾਕੀ ਗੋਦਾਮ ਦੇ ਵਿੱਚ ਰੱਖਿਆ ਹੋਇਆ।
ਜੀ ਆ ਜਾਓ।
ਤੇ ਇਹਨਾਂ ਦਾ ਕਹਿਣਾ ਕਿ ਇਹ ਜਿਹੜਾ ਹੁਣ ਅ, ਲਗਾਤਾਰ ਜਿਹੜਾ ਇਹਨਾਂ ਤੋਂ ਹੋਰ ਨਵੀਆਂ ਆਈਟਮਾਂ ਜਿਹੜੀਆਂ ਕੱਲ ਤੇ ਤੇ ਅੱਜ ਸ਼ਾਮ ਤੱਕ ਜਿਹੜੀਆਂ ਆ ਜਾਣਗੀਆਂ, ਤੇ ਜਿਸ ਤੋਂ ਬਾਅਦ ਇਹਨਾਂ ਵੱਲੋਂ ਜਿਹੜਾ ਕੱਲ ਸੇਲ ਲਗਾਈ ਜਾਏਗੀ।